ਚਾਬੀ ਕੱਢ।
ਬੀਬੀਆਂ ਨੇ, ਭੈਣਾਂ ਨੇ, ਬੱਚੀਆਂ ਨੇ ਲੰਗਰ ਦੀ ਜਿਹੜੀ ਸੇਵਾ ਬਹੁਤ ਕੀਤੀ। ਉਸ ਦੇ ਨਾਲ ਨਾਲ ਐਤਕੀ ਖੁਸ਼ੀ ਵਾਲੀ ਇਹ ਗੱਲ ਵਾ, ਸਾਰੀਆਂ ਸੰਗਤਾਂ ਦਾ ਇੱਕ
ਜਾਣਗੀਆਂ ਫੋਟੋਆਂ ਨਾ।
ਕੀ ਨਾਮ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹਾਂਜੀ ਵਾਹਿਗੁਰੂ ਜੀ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਸਾਲਾਨਾ ਜੋੜ ਮੇਲਾ ਕਰਾਇਆ ਗਿਆ?
ਸਾਡੇ ਪਿੰਡ ਦਾ ਨਾਮ ਬਿਧੀਪੁਰ ਵਾ।
ਹਾਂਜੀ।
ਇਹ ਕਈਆਂ ਪੱਖਾਂ ਤੋਂ ਇਤਿਹਾਸਕ ਪਿੰਡ ਵੀ ਆ। ਇਸ ਪਿੰਡ ਦੇ ਵਿੱਚ ਪਹਿਲਾਂ ਸਰਦਾਰ ਆਤਮਾ ਸਿੰਘ ਜੀ ਇਸ ਪਿੰਡ ਦੇ ਸੀ, ਜੋ ਸ਼੍ਰੋਮਣੀ ਕਮੇਟੀ ਦੇ ਐਕਟਿੰਗ ਪ੍ਰਧਾਨ ਵੀ ਰਹੇ, ਮੰਤਰੀ ਵੀ ਰਹੇ, ਬਹੁਤ ਸਾਰੀ MLA ਵੀ ਬਹੁਤ ਵਾਰੀ ਰਹੇ ਇਸ ਪਿੰਡ ਦੇ। ਫਿਰ ਇੱਕ ਸਾਧੂ ਸਿੰਘ ਸਿੰਘ ਜੀ, ਉਹ 1972 ਤੋਂ 1977 ਤੱਕ ਉਹ ਕਾਂਗਰਸ ਦੇ MLA ਰਹੇ। ਉਸ ਤੋਂ ਬਾਅਦ ਫਿਰ ਡਾਕਟਰ ਪਿੰਦਰਜੀਤ ਕੌਰ ਦੋ ਵਾਰੀ ਮੰਤਰੀ ਰਹੇ, ਇੱਕ ਵਾਰੀ MLA ਇੱਥੋਂ ਦੇ ਰਹੇ ਆ। ਇਸ ਕਰਕੇ ਸਾਡੇ ਪਿੰਡ ਨੂੰ ਇਸ ਗੱਲ ਦਾ ਮਾਣ ਵਾ ਵੀ ਸਾਡੇ ਪਿੰਡ ਵਿੱਚੋਂ ਕਾਫੀ ਸਾਰੇ ਲੀਡਰ ਜਿਹੜੇ ਪੈਦਾ ਹੋਏ। ਇਸ ਗੁਰਦੁਆਰੇ ਸਾਹਿਬ ਦਾ ਨਾਮ ਹੈ ਗੁਰਦੁਆਰਾ ਬਾਬਾ ਭਾਈ ਸੁਜਾਨ ਜੀ। ਇੱਥੇ ਦੇਸੀ ਮਹੀਨੇ ਜਿਹੜੇ ਆ 10 ਤੋਂ 12 ਹਾੜ ਤੱਕ 23 ਅਖੰਡ ਪਾਠ ਸਾਹਿਬ ਹੋਏ ਸੀ ਪਿਛਲੇ ਦਿਨਾਂ ਵਿੱਚ, ਤੇ ਹੁਣ ਫਿਰ 13 ਤੋਂ 15 ਸਤੰਬਰ ਤੱਕ 23 ਅਖੰਡ ਪਾਠ ਸਾਹਿਬ। ਇਹ ਦੋਵਾਂ ਵਾਰੀਆਂ ਵਿੱਚ ਵੱਖਰੇ ਵੱਖਰੇ ਸੰਤਾਂ ਦੀ ਯਾਦਗਾਰ ਵਿੱਚ ਇਹ ਦਿਨ ਮਨਾਇਆ ਜਾਂਦਾ। ਇੱਕ ਅਖੰਡ ਪਾਠ ਸਾਹਿਬ ਜਿਹੜਾ ਵਾ ਉਹ ਪਿੰਡ ਵੱਲੋਂ ਸਾਂਝਾ ਹੁੰਦਾ ਉਹਨਾਂ ਸੰਤਾਂ ਦੀ ਯਾਦ ਵਿੱਚ। ਬਾਕੀ ਅਖੰਡ ਪਾਠ ਸਾਹਿਬ ਪਿੰਡ ਦੇ ਜਿਹੜੇ ਵਸਨੀਕ ਵਾ ਜਾਂ ਲਾਗੇ ਛਾਗੇ ਪਿੰਡਾਂ ਦੇ ਵਸਨੀਕਾਂ ਦਾ, ਜਿਹਦੀ ਇੱਥੋਂ ਕੋਈ ਮਨੋਕਾਮਨਾ ਪੂਰੀ ਹੁੰਦੀ ਆ, ਉਹਦੇ ਹਿਸਾਬ ਦੇ ਨਾਲ ਲੋਕ ਇੱਥੇ ਅਖੰਡ ਪਾਠ ਸਾਹਿਬ ਕਰਵਾਉਂਦੇ ਆ। ਤੇ 3 ਦਿਨ ਸਾਰਾ ਪਿੰਡ ਜਾਂ ਜਿਹੜੀ ਇਲਾਕੇ ਦੀ ਸੰਗਤ ਆਈ ਹੁੰਦੀ ਆ, ਉਹ ਆਪਣਾ ਕੰਮ ਵੀ ਇੱਥੇ ਕਰਦੇ ਆ, ਲੰਗਰ ਪਾਣੀ ਬਣਾਉਂਦੇ ਵੀ ਇੱਥੇ ਆ, ਸਾਰੇ ਖਾਂਦੇ ਵੀ ਇੱਥੇ ਆ। ਇਹ ਇਸ ਪਿੰਡ ਦੀ ਮਤਲਬ ਖੂਬੀ ਹੈਗੀ ਆ। ਇਸ ਕਰਕੇ ਹੁਣ ਇਸ ਤੋਂ ਬਾਅਦ ਵਿੱਚ ਫਿਰ ਅਸੀਂ ਗੁਰੂ ਰਾਮਦਾਸ ਜੀ ਦਾ ਜਨਮ ਦਿਨ ਜਿਹੜਾ ਉਹ ਮਨਾਵਾਂਗੇ। ਉਹ 'ਤੇ ਅਜੇ ਮੈਂ ਇਹ ਨਹੀਂ ਕਹਿ ਸਕਦਾ ਵੀ ਕਿੰਨੇ ਅਖੰਡ ਪਾਠ ਸਾਹਿਬ ਹੋਣਗੇ। ਇੱਕ ਅਖੰਡ ਪਾਠ ਸਾਹਿਬ ਜਿਹੜਾ ਉਹਨਾਂ ਦੀ ਯਾਦ ਨਾਲ ਉਹ ਜ਼ਰੂਰ ਰੱਖਿਆ ਜਾਊਗਾ। ਉਸ ਤੋਂ ਮਗਰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜਿਹੜਾ ਵਾ, ਉਹਦੇ ਸੰਬੰਧ ਵਿੱਚ ਵੀ ਅਖੰਡ ਪਾਠ ਸਾਹਿਬ ਰੱਖਿਆ ਜਾਣਗੇ। ਉਹ ਤੋਂ ਪਹਿਲਾਂ ਮਤਲਬ ਗੁਰੂ ਅਰਜਨ ਦੇਵ ਜੀ ਦਾ ਜਿੱਦਣ ਸ਼ਹੀਦੀ ਦਿਨ ਹੁੰਦਾ, ਉੱਦਣ ਵੀ ਅਖੰਡ ਪਾਠ ਸਾਹਿਬ ਕਰਵਾਏ ਸੀ।
ਉਸ ਤੋਂ ਮਗਰੋਂ ਗੁਰੂ ਗੋਬਿੰਦ ਸਿੰਘ ਜੀ ਦੇ ਤੇ ਗੁਰਪੁਰਬ ਤੇ ਵੀ ਅਖੰਡ ਪਾਠ ਸਾਹਿਬ ਜਿਹੜੇ ਆ ਉਹ ਰਖਵਾਏ ਜਾਂਦੇ ਆ, ਨਗਰ ਕੀਰਤਨ ਵੀ ਕੱਢਿਆ ਜਾਂਦਾ। ਇਹ ਸਾਡੇ ਪਿੰਡ ਦਾ ਸੁਭਾਗ ਵਾ ਕਿ ਸਾਰੇ ਲੋਕ ਜਿਹੜੇ ਆ ਉਹ ਰਲ ਕੇ, ਪਿੰਡ ਵਿੱਚ ਕੋਈ ਇਹੋ ਜਿਹਾ ਘਰ ਨਹੀਂ ਜਿਹੜਾ ਇਹਦੇ ਵਿੱਚ ਹਿੱਸਾ ਨਹੀਂ ਪਾਉਂਦਾ। ਆਰਥਿਕ ਤੌਰ 'ਤੇ ਵੀ ਪਾਉਂਦੇ ਆ ਅਤੇ ਕੰਮ ਵਾਸਤੇ ਵੀ ਪਾਉਂਦੇ ਆ ਅਤੇ ਖਾਣ ਪੀਣ ਵਾਸਤੇ ਵੀ ਪਾਉਂਦੇ ਆ। ਸਾਰੇ ਕੰਮ ਜਿਹੜੇ ਆ ਉਹ ਰਲ ਕੇ ਅਸੀਂ ਕਰਦੇ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਸਾਡਾ ਪਿੰਡ ਬਿਧੀਪੁਰ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਹੈ। ਇਸ ਵਿੱਚ ਸ਼੍ਰੀ ਚੰਦ ਦੀ ਬਾਂਛਣ ਵਿੱਚੋਂ ਮਹਾਰਾਜ ਦੇ ਜਿਹੜੇ ਆ ਉਹ ਸਰੂਪਾਂ ਦੀ ਅਖੰਡਤਾ ਸ਼ੁਰੂ ਹੋਈ, ਜਿਸ ਨੂੰ ਅੱਜ ਸੰਪੂਰਨਤਾ ਹੋਈ ਅੱਜ। ਉਸ ਤੋਂ ਬਾਅਦ ਗੁਰੂ ਕੇ ਲੰਗਰ ਜਿਹੜੇ ਆ ਉਹ ਵਰਤਾਏ ਗਏ, ਜਿਸ ਵਿੱਚ ਛੋਟੇ ਛੋਟੇ ਬੱਚਿਆਂ ਵੱਲੋਂ ਗੁਰੂ ਘਰ ਦੇ ਲੰਗਰ ਦੇ ਵਿੱਚ ਬਹੁਤ ਹੀ ਪਿਆਰ ਤੇ ਸੁਭਾਅ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ, ਜੋ ਕਿ ਬੱਚਿਆਂ ਦਾ ਸ਼ਲਾਘਾਯੋਗ ਕੰਮ ਹੈ। ਔਰ ਇੱਥੇ ਸਾਡੇ ਵੱਡੇ ਮਾਪੇ ਬੈਠੇ ਨੇ, ਸਰਪੰਚ ਸਾਹਿਬ ਬੈਠੇ ਨੇ, ਜਿਨ੍ਹਾਂ ਦੀ ਇਸ ਉਪਰਾਲੇ ਵਿੱਚ ਸਭ ਤੋਂ ਵੱਡੇ ਯੋਗਦਾਨ ਹੈ, ਜੋ ਬੱਚਿਆਂ ਨੂੰ ਗੇਨ ਕਰਾਉਣਾ ਔਰ ਪਿੰਡ ਦੀ ਸੰਸਥਾ, ਪਿੰਡ ਦੇ ਪਰਿਵਾਰਾਂ ਨੂੰ ਇਕੱਠੇ ਰੱਖਣ ਵਿੱਚ ਸਭ ਤੋਂ ਵੱਡੇ ਜਿਹੜੇ ਸਹਾਈ ਹੋਏ। ਔਰ ਅਸੀਂ ਇਸ ਗੁਰੂ ਘਰ ਦੇ ਵਿੱਚ ਪਿੰਡ ਦੀ ਸਾਰੀ ਹੀ ਸੰਗਤ ਜਿਹੜੀ ਆ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇਹ ਜਿਹੜੇ ਇਹ ਪ੍ਰੋਗਰਾਮ ਨਿਭਾਉਂਦੀ ਹੈ।
ਵਾਹਿਗੁਰੂ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਇਹ ਬਹੁਤ ਵੱਡੀ ਸਾਡੀ ਤਰਾਸਦੀ ਹੈ ਕਿ ਜਿਹੜੀ ਅਸੀਂ ਨਸ਼ਿਆਂ ਦੇ ਵਿੱਚ ਬੱਚਿਆਂ ਨੂੰ ਨਹੀਂ ਬਚਾ ਸਕਦੇ, ਕਿਉਂਕਿ ਇਹਦੇ ਵਿੱਚ ਮਾਪਿਆਂ ਦੇ ਨਾਲ ਨਾਲ ਵੱਡੇ ਵੱਡੇ ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜੋ ਬੱਚਿਆਂ ਨੂੰ ਸੇਧ ਦੇਣ ਵਾਸਤੇ ਬਹੁਤ ਜ਼ਰੂਰੀ ਹੈ। ਇਹ ਸਾਡੀ ਬਹੁਤ ਵੱਡੀ ਇਸ ਵੇਲੇ ਪੰਜਾਬ ਦੀ ਤਰਾਸਦੀ ਆ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਕੰਟਰੋਲ ਨਹੀਂ ਕਰ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਵਾਹਿਗੁਰੂ ਜੀ, ਅੱਜ ਇੱਥੇ ਗੁਰਦੁਆਰਾ ਸਾਹਿਬ 'ਚ ਅਖੰਡ ਪਾਠਾਂ ਦੇ ਭੋਗ ਲਗਾਏ ਗਏ ਆ, ਉਸ ਸੰਬੰਧ 'ਚ ਕੀ ਕਹਿਣਾ?
ਸਾਡੇ ਪਿੰਡ ਦਾ ਸੁਭਾਗ ਆ ਜੀ, ਸੰਤਾਂ ਮਹਾਂਪੁਰਸ਼ਾਂ ਨੇ ਇੱਥੇ ਚਰਨ ਪਾਏ ਅਤੇ ਹਰ ਸਾਲ ਇੱਕ ਹਾੜ ਜਿਹੜਾ ਹੈਗਾ ਵਾ ਮਹੀਨਾ, ਉਹਦੇ ਵਿੱਚ 10 ਹਾੜ ਤੋਂ 12 ਹਾੜ ਤੱਕ ਚਾਰ ਸੰਤਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜਿਹੜਾ ਹੈਗਾ ਸ਼ਹੀਦੀ ਦਿਵਸ, ਉਸ ਸੰਬੰਧ 'ਚ ਵੀ ਸ਼੍ਰੀ ਅਖੰਡ ਪਾਠ ਸਾਹਿਬ ਰੱਖਦੇ ਆ, ਲੋਕਾਂ ਦੇ ਲੰਗਰ ਪਾਣੀ ਚੱਲਦਾ। ਅੱਜ ਜਿਹੜੇ ਹੈਗੇ ਆ ਸੰਤਾਂ ਦੀ ਯਾਦ ਵਿੱਚ ਫੇਰ 23 ਅਖੰਡ ਪਾਠ ਸਾਹਿਬ ਚੱਲੇ ਆ। ਆਉਣ ਵਾਲੇ ਸਮੇਂ ਵਿੱਚ ਜਿਵੇਂ ਸੰਤਾਂ ਮਹਾਂਪੁਰਸ਼ਾਂ ਦੇ ਜਨਮ ਦਿਨ ਆਉਂਦੇ ਆ, ਉਹਨਾਂ ਉਸ ਟਾਈਮ 'ਤੇ ਵੀ ਮਤਲਬ ਅਸੀਂ ਹਰੇਕ ਪੁਰਬ 'ਤੇ ਸ਼੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਆ, ਲੰਗਰ ਪਾਣੀ ਚੱਲਦਾ, ਲੋਕੀ ਤਨ ਮਨ ਧਨ ਨਾਲ ਸੇਵਾ ਕਰਦੇ।
ਵਾਹਿਗੁਰੂ ਜੀ, ਇੱਥੇ ਸੰਗਤਾਂ ਵਾਸਤੇ ਕੀ ਕੀ ਉਪਰਾਲਾ ਕੀਤੇ ਗਏ ਨੇ?
ਸੰਤਾਂ ਵਾਸਤੇ ਉਪਰਾਲਾ ਜੀ ਸਭ ਕੁਝ ਬਣਿਆ ਹੈ ਗੁਰਦੁਆਰੇ ਦੇ ਵਿੱਚ।
ਲੰਗਰ ਪਾਣੀ ਦੀ ਵਿਵਸਥਾ?
ਲੰਗਰ ਪਾਣੀ ਜਿਹੜਾ ਲੰਗਰ ਦਾ ਹਾਲ ਵੀ ਬਣਿਆ ਹੋਇਆ ਵਾ, ਸਾਡੇ ਛਕਣ ਲਈ ਵੀ ਰਸੋਈ ਘਰ ਵੀ ਵਧੀਆ ਬਣਿਆ ਹੋਇਆ, ਬਾਥਰੂਮ, ਫਲੱਸ਼ਾਂ, ਹਰੇਕ ਚੀਜ਼ ਦੀ ਸਹੂਲਤ ਹੈ।
ਹਾਂਜੀ। ਠੀਕ। ਠੀਕ ਠੀਕ।
ਮੇਰਾ ਨਾਮ ਸਰਬਜੀਤ ਸਿੰਘ ਜੀ।
ਵਾਹਿਗੁਰੂ ਜੀ, ਤੁਹਾਨੂੰ ਕਿੰਨੇ ਟਾਈਮ ਹੋ ਗਿਆ ਤੇ ਸੇਵਾ ਕਰਦੇ ਨੂੰ?
ਸਰ, ਮੈਨੂੰ 20 ਸਾਲ ਹੋ ਗਏ, ਪਿਛਲੇ 20 ਸਾਲ ਤੋਂ ਮੈਂ ਸੇਵਾ ਕਰ ਰਿਹਾ ਇੱਥੇ। ਅੱਜ ਸਾਡੇ ਸੰਤ ਬਾਬਾ ਪ੍ਰੀਤਮ ਦਾਸ ਜੀ ਦੀ ਸਾਲਾਨਾ ਬਰਸੀ ਹੈ। ਅਸੀਂ ਉਹਨਾਂ ਦੇ ਸੰਬੰਧ ਵਿੱਚ ਇੱਥੇ ਸਮਾਗਮ ਕਰਦੇ ਹਰ ਸਾਲ।
ਕਿੱਦਾਂ ਦਾ ਲੱਗਦਾ ਤੁਹਾਨੂੰ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਜੀ, ਸ਼ਾਂਤੀ ਮਿਲਦੀ ਹੈ ਗੁਰਦੁਆਰਾ ਸਾਹਿਬ ਵਿੱਚ। ਜਦੋਂ ਵੀ ਅਸੀਂ ਆਉਂਦੇ ਹਾਂ ਇੱਥੇ, ਸਾਨੂੰ ਬਹੁਤ ਵਧੀਆ ਲੱਗਦਾ ਜੀ।
ਤੁਸੀਂ ਜੋ ਕੋਈ ਆਪਣਾ ਸੰਗਤਾਂ ਨੂੰ ਕੋਈ ਮੈਸੇਜ ਕੋਈ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਕਿ ਆਪਾਂ ਜਿਹੜੇ ਸਾਡੇ ਛੋਟੇ ਬੱਚੇ ਨੇ, ਉਹ ਵੀ ਗੁਰਦੁਆਰਾ ਸਾਹਿਬ ਆਉਣ ਤੇ ਸੇਵਾ ਦੇ ਵਿੱਚ ਲੱਗਣ ਤੇ ਮਤਲਬ ਸੇਵਾ ਦੇ ਭਾਵਨਾ ਦੇ ਨਾਲ ਸੇਵਾ ਕਰਦੇ ਰਹਿਣ। ਉਹਨਾਂ ਦੀ ਜਿਹੜੀ ਜ਼ਿੰਦਗੀ ਆ, ਹੋਰ ਜ਼ਿਆਦਾ ਵਧੀਆ ਹੋਊਗੀ, ਉਹ ਨਸ਼ਿਆਂ ਤੋਂ।
ਮੇਰਾ ਨਾਮ ਮਨਜੀਤ ਸਿੰਘ ਆ ਜੀ ਤੇ ਅਸੀਂ ਪਿੰਡ ਬਿਧੀਪੁਰ ਤੋਂ ਆ ਜੀ। ਸਾਰੇ ਨਗਰ ਨਿਵਾਸੀ ਸੰਤ ਪ੍ਰੀਤਮ ਦਾਸ ਹੋਣਾ ਦੀ ਬਰਸੀ ਦੇ ਸੰਬੰਧ ਵਿੱਚ ਜੋ ਕਿ ਸਾਲਾਨਾ ਸਮਾਗਮ ਹੁੰਦਾ ਹੈ, ਉੱਥੇ ਆਏ ਆ ਤੇ ਸਾਰੇ ਇਲਾਕੇ ਭਰ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ। ਅਸੀਂ ਸਾਰੇ ਆਏ ਹੋਏ ਸੱਜਣਾ ਦਾ, ਜਿੰਨੇ ਵੀ ਇੱਥੇ ਸੰਗਤਾਂ ਆਈਆਂ ਨੇ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਆਸ ਕਰਦੇ ਹਾਂ ਕਿ ਹਰ ਸਾਲ ਇਸੇ ਹੀ ਤਰ੍ਹਾਂ ਇਹ ਦਿਨ ਦੁੱਗ।